ਅੱਜ ਤੋਂ 15 ਦਿਨਾਂ ਬਾਅਦ, 15 ਦਿਨਾਂ ਬਾਅਦ CM ਸਾਹਿਬ, ਜਿਨ੍ਹਾਂ ਨੂੰ ਹਾਲੇ ਇਹਦੇ ਬਾਰੇ ਕੁਝ ਨਹੀਂ ਪਤਾ, ਕੰਪਲੇਂਟਾਂ ਦਿੱਤੀਆਂ ਹੋਈਆਂ, ਹੋ ਸਕਦਾ ਉਹਨਾਂ ਦੇ ਨੋਟਿਸ 'ਚ ਨਾ ਹੋਵੇ, ਪਰ ਅਸੀਂ ਉੱਥੇ ਘਿਰਾਓ ਕਰਾਂਗੇ ਤੇ ਭੁੱਖ ਹੜਤਾਲ 'ਤੇ ਬੈਠਾਂਗੇ ਵਿਦ ਫੈਮਿਲੀ। ਮੈਂ ਤਜਿੰਦਰਪਾਲ ਸਿੰਘ, IPS retired IGP Punjab, ਜੋ ਕਿ ਇਹ ਕਮੇਟੀ ਬਣੀ ਸੀ, ਉਸ ਦਾ ਇੱਕ ਇਹਨਾਂ ਵਿੱਚੋਂ ਇੱਕ ਮੈਂਬਰ ਮੈਂ ਵੀ ਹਾਂ। ਅਸੀਂ ਹੁਣ ਸੰਘਰਸ਼ ਕਮੇਟੀ ਬਣਾਈ ਹੈ, ਕਿਉਂਕਿ ਸਾਨੂੰ 2009 ਤੋਂ ਲੈ ਕੇ 2023 ਆ ਗਿਆ, ਸਾਨੂੰ ਕੋਈ ਜਗਜੀਤ ਸਿੰਘ ਮਾਝਾ, ਜਿਹੜਾ PCL ਦੇ, ਤੁਸੀਂ ਇੱਧਰ ਧਨਾਸ ਸਾਈਡ 'ਤੇ ਗਏ ਹੋਵੋਗੇ, ਬੜੇ ਝੰਡੇ ਵਗੈਰਾ ਲਾਏ ਆ, ਪਰ ਉਹ ਨਿਰਾ ਫਰਾਡ ਆ। ਤੁਸੀਂ ਦੇਖੇ ਹੋਣੇ ਸਾਰਿਆਂ ਨੇ, ਉਹਦਾ ਨਾਮ ਹੀ ਸੁਣਿਆ ਹੋਣਾ ਜਗਜੀਤ ਸਿੰਘ ਹਰਾਂ ਦਾ, ਜਿਹੜੇ ਕਿ MD ਨੇ ਇਨੋਵੇਟਿਵ ਹਾਊਸਿੰਗ ਐਂਡ ਇਨਫਰਾਸਟਰਕਚਰ ਦੇ। ਉਹਦੇ ਘਰ ਵਾਲੀ ਜਿਹੜੀ ਹੈ ਮੈਡਮ, ਉਹ ਵੀ ਡਾਇਰੈਕਟਰ ਨੇ। ਇਹਨਾਂ ਨੇ ਤੇ ਪੁਰਾਣੀ ਕਮੇਟੀ ਜਿਹੜੀ Punjab Police Primary Consumers Cooperative Society Limited ਨਾਂ ਦੀ ਸੀ, ਉਹਨਾਂ ਦੇ ਨੁਮਾਇੰਦਿਆਂ ਨੇ, ਪੁਰਾਣੀ ਕਮੇਟੀ ਦੇ ਨੁਮਾਇੰਦਿਆਂ ਨੇ ਮਿਲ ਕੇ ਜਗਜੀਤ ਸਿੰਘ, ਜਿਹਦੇ ਪਾਸ 1.5-2 ਕਿੱਲੇ ਵੀ ਜ਼ਮੀਨ ਨਹੀਂ ਸੀ, ਉਹਨੂੰ ਵਿੱਚ ਪਾ ਕੇ। ਪਹਿਲਾਂ ਇਹ ਜਿਹੜੇ ਕੰਜ਼ਿਊਮਰ ਸਟੋਰ ਬਾਰੇ ਕੁਝ ਦੱਸਣਾ ਚਾਹਾਂਗਾ, ਕੰਜ਼ਿਊਮਰ ਕਮੇਟੀ ਬਾਰੇ। ਇੱਥੇ ADGP Shri Rajinder Singh IPS ਉਸ ਟਾਈਮ ਵੈਲਫੇਅਰ ਵਿੱਚ ADG welfare ਸਨ, ਉਹਨਾਂ ਵੱਲੋਂ ਅਜੀਤ ਸਿੰਘ ਵੈਲਫੇਅਰ ਫੰਡ 20 ਲੱਖ ਰੁਪਇਆ ਕਢਾ ਕੇ ਤੇ ਇਹ ਕਮੇਟੀ ਜਿਹੜੀ ਹੈ ਇਸ ਨੂੰ ਸ਼ੁਰੂ ਕੀਤਾ ਗਿਆ। ਲੋਨ ਲਿਆ, ਇਹ ਜਿਹੜਾ 20 ਲੱਖ ਸੀ, ਇਹ ਲੋਨ ਸੀ, ਜਿਹਦੇ ਵਿੱਚ ਛੋਟੇ ਛੋਟੇ ਸਟੋਰ ਵੀ, ਜੋ ਸਾਨੂੰ ਨਹੀਂ ਪਤਾ, ਮੈਂ ਤੇ ਦੇਖਿਆ ਨਹੀਂ, ਆਪਣੀ ਸਾਰੀ ਸਰਵਿਸ ਮੇਰੀ ਜ਼ਿਆਦਾ ਚੰਡੀਗੜ੍ਹ ਦੀ ਹੈ, ਵੀ ਕਿਤੇ ਸਟੋਰ ਵੀ ਸੀ। ਉਹ 20 ਲੱਖ ਰੁਪਏ ਦੇ ਸਟੋਰ ਖੋਲ੍ਹੇ ਗਏ। ਸਟੋਰਾਂ ਤੋਂ ਬਾਅਦ ਉਹ ਇੱਕ ਸਾਲ ਦੇ ਕਰੀਬ, ਜੋ ਸੁਣ ਰਹੇ ਆ, ਇੱਕ ਸਾਲ ਦੇ ਕਰੀਬ ਉਹ ਸਟੋਰ ਜਿਹੜੇ ਆ ਚੱਲੇ। ਉਸ ਤੋਂ ਬਾਅਦ ਉਹਨਾਂ ਸਟੋਰਾਂ ਦਾ ਕੋਈ ਪਤਾ ਨਹੀਂ ਲੱਗਾ। ਇੱਕ ਸਾਲ ਬਾਅਦ ਇਲੈਕਸ਼ਨ ਹੋਈ, ਤੇ ਜਿਸ ਦੇ ਪ੍ਰਧਾਨ ਜਗਦੀਸ਼ ਮਿੱਤਲ ਜੀ ਜਿਹੜੇ ਆ ਉਹ ਬਣ ਜਾਂਦੇ ਨੇ, ਆਈਜੀ ਸਾਹਿਬ IPS ਨੇ, ਉਹ ਬਣ ਜਾਂਦੇ ਆ। ਉਹਨਾਂ ਦਾ ਨਿੱਜੀ ਸਟਾਫ ਜਿਹਦੇ ਵਿੱਚੋਂ ਕਿਸੇ ਨੂੰ ਉਸ ਕਮੇਟੀ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਓਪਨਲੀ, ਆਪਣੇ ਆਪ ਹੀ ਜਿਹੜੇ ਉਹਨਾਂ ਦੇ ਮੁਤਾਬਕ ਜਿਨ੍ਹਾਂ ਨੂੰ ਉਹ ਸਹੀ ਸਮਝਦੇ ਸਨ, ਜਿਵੇਂ ਭਗਵਾਨ ਦਾਸ ਜੀ ਨੇ ਇੱਕ, ਉਹਨਾਂ ਦਾ ਕਾਫੀ ਇਹਦੇ ਵਿੱਚ ਰੋਲ ਆ। ਬਾਕੀ ਹੋਰ ਵੀ ਨਿੱਜੀ ਸਟਾਫ ਜਿਹੜਾ ਉਹ ਮੈਂਬਰ ਬਣਾ ਕੇ ਕੋਰਮ ਪੂਰਾ ਕਰਕੇ ਤੇ ਜਿਹੜੀ Punjab Police Primary Consumer Society Limited ਜਿਹੜੀ ਸੀ ਉਹ ਰਜਿਸਟਰ ਵੀ ਕਰਾ ਲਈ ਜਾਂਦੀ ਹੈ। ਰਜਿਸਟਰ ਇੱਕ ਸਾਲ ਪਹਿਲਾਂ ਹੋ ਜਾਂਦੀ ਹੈ।
ਹਾਊਸਿੰਗ ਦਾ ਵੀ ਕਰ, ਉਹਨੂੰ ਹਾਊਸਿੰਗ 'ਚ ਕਨਵਰਟ ਕਰ ਦਿੰਦੇ।
ਇਸ ਕਮੇਟੀ ਨੂੰ ਹਾਊਸਿੰਗ 'ਚ ਕਨਵਰਟ ਕਰਤਾ, ਕਿਉਂਕਿ ਪਹਿਲਾਂ ਤਾਂ ਉਹ 20 ਲੱਖ ਦਾ ਕੋਈ ਪਤਾ ਨਹੀਂ ਲੱਗਾ, ਹੋ ਸਕਦਾ ਮੈਂ ਉਹਦੇ ਬਾਰੇ ਕੋਈ ਜ਼ਿਆਦਾ ਮੇਰੇ ਕੋਲ ਡਾਕੂਮੈਂਟਸ ਨਹੀਂ ਗੇ, ਪਰ ਉਹ ਇਸੇ ਜਿਹੜੀ ਹੈਗੀ ਆ ਕਮੇਟੀ ਜਿਹੜੀ ਰਜਿਸਟਰਡ ਕਰਾਈ ਸੀ AR ਪਾਸੋਂ, ਉਹਨੂੰ ਹਾਊਸਿੰਗ 'ਚ ਕਨਵਰਟ ਕਰਤਾ। ਹਾਊਸਿੰਗ 'ਚ ਕਨਵਰਟ ਕਰਤਾ। ਜਿਸ ਬੰਦੇ ਨੂੰ ਬਤੌਰ ਬਿਲਡਰ ਲਿਆ ਗਿਆ, ਜਿਹਨੂੰ ਜਗਜੀਤ ਸਿੰਘ ਮਾਝਾ ਨੂੰ, ਜਿਹਦੇ ਪਾਸ ਕੋਈ ਪੈਲੀ ਨਹੀਂ ਸੀ। ਸਾਡੀ ਕਮੇਟੀ ਵੱਲੋਂ, ਜੋ ਪੁਰਾਣੀ ਕਮੇਟੀ ਸੀ, ਨਵੀਂ ਤੇ ਹੁਣੇ ਬਣੀ ਹੈ, ਉਹਦੇ 'ਚ ਸਾਡੇ ਨਾਲ ਬੜਾ ਵੱਡਾ ਫਰਾਡ ਕੀਤਾ ਗਿਆ। ਸਾਡੇ ਸਾਰਿਆਂ ਦੇ ਕੋਲੋਂ ਜਿੰਨੇ ਵੀ ਮੈਂਬਰ ਹਨ ਇਸ ਕਮੇਟੀ 'ਚ, ਮੈਂ ਦੱਸਣਾ ਚਾਹਾਂਗਾ, ਮੈਂ ਜ਼ਰੂਰੀ ਸਮਝਦਾ ਵਾਂ ਵੀ ਇਹਦੇ ਪਾਰਟ 1 ਤੇ ਪਾਰਟ 2 ਉਹਨੂੰ ਵੀ ਵਿੱਚ ਪਾ ਲਈਏ ਤੇ ਟੋਟਲ 700 ਤੋਂ ਉੱਤੇ ਮੈਂਬਰ, 725 ਬਣਦਾ। ਜਿਹੜੇ ਪਹਿਲੀ ਜਿਹੜੀ ਪਾਰਟ 1 ਤੇ ਆ ਜਾਈਏ, ਕਿਉਂਕਿ ਕਨਫਿਊਜ਼ਨ ਨਾ ਹੋਵੇ ਤੁਹਾਨੂੰ, ਪਾਰਟ 1 ਤੇ ਪਾਰਟ 2 ਤੇ ਬਾਅਦ ਚ ਆਉਂਦੇ ਆ, ਜਿਹਦਾ 76 ਕਰੋੜ ਰੁਪਈਆ ਇਕੱਠਾ ਕੀਤਾ ਗਿਆ ਮੁਲਾਜ਼ਮਾਂ ਤੋਂ ਲੈ ਕੇ, ਕਿਸੇ ਨੇ ਲੋਨ ਲਿਆ, ਕਿਉਂਕਿ ਸਾਰੇ ਹੀ ਅਸੀਂ ਛੋਟੇ ਪਰਿਵਾਰਾਂ ਦੇ ਹਾਂ।
ਤਕਰੀਬਨ ਸਾਰਿਆਂ ਨੇ ਲੋਨ ਲਿਆ। ਤੇ ਜਦੋਂ ਉਹ 6200 ਰੁਪਏ ਗਜ ਦੇ ਹਿਸਾਬ ਨਾਲ ਸਾਨੂੰ ਜਿਹੜੀ ਇਹ ਦਿੱਤੀ ਗਈ ਸੀ, ਜਿਹਦੇ 'ਚ ਇਹ ਵੀ ਦੱਸਿਆ ਗਿਆ ਸੀ ਬਈ ਇਹ ਤੁਹਾਨੂੰ 1400-1400 ਰੁਪਈਆ ਜਿਹੜਾ ਵਾ 6200 ਦੇ ਵਿੱਚੋਂ ਮਾਈਨਸ ਕਰਕੇ ਤੁਹਾਨੂੰ ਦਿੱਤਾ ਜਾਏਗਾ, ਕਿਉਂਕਿ ਕਮਰਸ਼ੀਅਲ ਜਗ੍ਹਾ ਜਿਹੜੀ ਹੈ ਉਹਨੂੰ ਉਹ ਸੈੱਲ ਕਰੇਗਾ ਬਿਲਡਰ ਜਿਹੜਾ। ਉਸ ਤੋਂ ਬਾਅਦ ਇਹ ਫਿਰ ਵੀ ਇਹਨਾਂ ਦੀ ਤਸੱਲੀ ਨਹੀਂ ਹੋਈ, ਇਹਨਾਂ ਨੇ 1600-1600 ਰੁਪਏ ਗਜ ਦੇ ਹਿਸਾਬ ਨਾਲ ਸਾਡੇ ਸਾਰਿਆਂ ਪਾਸੋਂ HDFC ਤੋਂ, ਵਾਜਪਾਈ ਸਾਹਿਬ ਹੁੰਦੇ ਸੀ ਉਦੋਂ, HDFC ਦੇ ਜਿਹੜੇ ਲੋਨ ਮੋਟਾ ਲੋਨ ਕਰਦੇ ਸੀ, ਉਹਨਾਂ ਨੂੰ ਆਪਣੀ ਪੰਜਾਬ ਪੁਲਿਸ ਦੀ ਜਿਹੜੀ ਬਣੀ ਹੈ ਸੁਸਾਇਟੀ, ਜਿਹੜੀ ਰਜਿਸਟਰ ਹੋਈ ਸੀ Punjab Police Primary Consumer Cooperative Society, ਵੀ ਸਾਡੀ ਕਮੇਟੀ ਹੈ ਪੁਲਿਸ ਵਾਲਿਆਂ ਦੀ, ਤੁਸੀਂ ਇਹਨਾਂ ਨੂੰ ਲੋਨ ਦੇ ਦਿਓ, ਇਹਨਾਂ ਦੀ ਤਨਖਾਹ 'ਚੋਂ ਕੱਟੀ ਜਾਏ। ਮੈਂ ਵੀ ਆਪ ਦੱਸਣਾ ਚਾਹਾਂਗਾ ਵੀ ਮੈਂ ਵੀ 8 ਲੱਖ ਰੁਪਈਆ ਲੋਨ ਲਿਆ ਸੀ, ਜਿਹੜਾ ਮੈਂ ਦੋ ਕਿਸ਼ਤਾਂ 'ਚ ਲਿਆ ਸੀ। ਮੇਰੇ ਕੋਲੋਂ ਕੋਈ ਜ਼ਿਆਦਾ ਪੜਤਾਲ ਨਹੀਂ ਸੀ ਕੀਤੀ ਗਈ ਕਾਗਜ਼ਾਂ ਦੀ, ਕਿਉਂਕਿ ਸੈਲਰੀ ਲਈ ਦੀ ਸੀ, ਸੈਲਰੀ HDFC ਦੇ ਅੰਡਰ ਆਉਂਦੀ ਸੀ, ਉਹ ਤਨਖਾਹਾਂ ਸਾਨੂੰ ਜਿਹੜੀਆਂ ਸੀ ਉੱਧਰੋਂ ਮਿਲਦੀਆਂ ਸੀ। ਉਹ ਲੋਨ ਕਈਆਂ ਨੇ ਤੇ ਲਾਹਤੇ ਨੇ, ਤੇ ਕਈ ਵਿਚਾਰੇ ਜਿਹੜੇ ਨੇ ਉਹਦੀਆਂ ਕਿਸ਼ਤਾਂ ਭਰ ਭਰ ਕੇ ਥੱਕ ਚੁੱਕੇ ਨੇ, ਹੁਣ ਟੁੱਟ ਚੁੱਕੇ ਨੇ। ਇੱਕ ਥੱਕਣਾ ਹੁੰਦਾ, ਇੱਕ ਟੁੱਟਣਾ ਹੁੰਦਾ ਵਾ, ਜਿਹੜਾ ਬਿਲਕੁਲ ਹੀ ਜਿਹੜਾ ਕਿਸੇ ਦੇ ਸਾਹ ਸੱਤ ਨਾ ਰਿਹਾ ਹੋਵੇ। ਟੋਟਲ ਜਿਹੜਾ ਵਾ ਇਹ ਜਦੋਂ 1600 ਰੁਪਈਆ ਲਿਆ ਗਿਆ, ਉਹਦੇ ਵਿੱਚ 111 ਕਰੋੜ ਦੇ ਕਰੀਬ ਰਕਮ ਬਣ ਗਈ। 76 ਕਰੋੜ ਤੋਂ ਹੁੰਦੀ ਹੁੰਦੀ 111 ਕਰੋੜ ਬਣ ਗਈ, ਕਿਉਂਕਿ 1600 ਰੁਪਈਆ ਗਜ ਦੇ ਹਿਸਾਬ ਨਾਲ ਸਾਡੇ ਕੋਲ ਹੋਰ ਜਮ੍ਹਾਂ ਕਰਾਏ ਗਏ। ਉਸ ਤੋਂ ਬਾਅਦ ਸੈਕੰਡ ਪਾਰਟ 'ਤੇ ਆ ਜਾਂਦੇ ਹਾਂ। ਸੈਕੰਡ ਪਾਰਟ ਵੀ ਇਹਨਾਂ ਨੇ ਬਹੁਤ ਉਸ ਤੋਂ ਵੀ ਜ਼ਿਆਦਾ ਸਾਨੂੰ 6200 ਰੁਪਏ ਦੇ ਹਿਸਾਬ ਨਾਲ, ਦੂਸਰਾ ਜਿਹੜਾ ਸੈਕੰਡ ਪਾਰਟ ਸੀ ਉਹ 14,000 ਦੇ ਕਰੀਬ ਗਜ ਦੇ ਹਿਸਾਬ ਨਾਲ ਜਿਹੜਾ ਲਿਆ ਗਿਆ, ਵਸੂਲ ਕੀਤਾ ਗਿਆ,
35 ਕਰੋੜ।
ਉਹ 35 ਕਰੋੜ ਬਣਦੀ ਰਕਮ। ਸਾਡੇ ਨਾਲ ਟੋਟਲ ਫਰਾਡ ਜਿਹੜਾ ਹੋਇਆ ਵਾ, ਠੱਗੀ ਵੱਜੀ ਹੈ, ਉਹ 146 ਕਰੋੜ ਦੀ ਵੱਜੀ ਹੈ।
ਇੱਕ ਇੰਚ ਜ਼ਮੀਨ ਕਿਸੇ ਨੂੰ ਮਿਲੀ ਨਹੀਂ।
ਇੱਕ ਇੰਚ ਕਿਸੇ ਨੂੰ ਜ਼ਮੀਨ ਨਹੀਂ ਮਿਲੀ, ਸਾਰੀ ਜ਼ਮੀਨ ਟਰਾਂਸਫਰ ਜਿਹੜੀ ਹੈ ਉਹ ਮਾਝਾ, ਜਗਜੀਤ ਸਿੰਘ ਮਾਝਾ ਜਿਹੜਾ ਉਹਨੂੰ ਕਰ ਦਿੱਤੀ ਗਈ।
ਮਾਝਾ।
ਹੁਣ ਸਾਡੇ ਹੱਥ ਵੱਸ ਹੁਣ ਕੁਛ ਨਹੀਂ ਗਾ ਸਾਡੇ ਕੋਲ। ਅਸੀਂ ਜਦੋਂ ਨਵੀਂ ਕਮੇਟੀ ਹੋਂਦ 'ਚ ਆ ਗਈ, ਅੱਜ ਉਹਨਾਂ ਨੂੰ ਵੀ ਸੱਦਿਆ ਹੈ, ਬਹੁਤ ਵਧੀਆ ਗੱਲ ਆ, ਜਿਹੜਾ ਸਾਫ ਸੁਥਰਾ ਇਨਸਾਨ ਹੋਵੇ। ਨਵੀਂ ਕਮੇਟੀ ਸਾਡੇ ਸਾਹਮਣੇ ਹੈ, ਪਰ ਪੁਰਾਣੀ ਕਮੇਟੀ ਦਾ ਸਾਨੂੰ ਕੋਈ ਦਿਸ ਨਹੀਂ ਰਿਹਾ ਅਤੇ ਨਾ ਹੀ ਜਗਜੀਤ ਸਿੰਘ ਮਾਝਾ ਜੀ ਸਾਨੂੰ ਇੱਥੇ ਦਿਸ ਰਹੇ ਨੇ।
ਇਹ 2009 ਦੇ ਵਿੱਚ ਰਜਿਸਟਰਡ ਹੋਈ ਸੀ, AR office Mohali. Head office ਇਹਦਾ ਸੀ Punjab police headquarter sector 9 Chandigarh. ਜਦੋਂ ਰਜਿਸਟ੍ਰੇਸ਼ਨ ਹੋਈ, ਉਹਦੇ ਵਿੱਚ ਕੋਈ ਕਮਰਾ ਨਹੀਂ, ਕੋਈ ਉਹਦੀ ਫਲੋਰ ਨਹੀਂ ਵੀ ਕਿਹੜਾ ਉਹਦਾ ਦਫ਼ਤਰ ਹੋਊਗਾ। ਹੈੱਡ ਆਫਿਸ ਚੰਡੀਗੜ੍ਹ 'ਚੋਂ ਰਜਿਸਟਰਡ ਹੋ ਗਈ, ਜਿਹੜੀ ਕਿ ਮਹਿਸੂਸ ਹੁੰਦਾ ਹੈ ਵੀ ਉਹ ਪ੍ਰੋਪਰ ਐਡਰੈਸ 'ਤੇ ਹੀ ਨਹੀਂ ਰਜਿਸਟਰ ਕਰਾਈ ਗਈ, ਨਹੀਂ ਤੇ ਕੋਈ ਰੂਮ ਨੰਬਰ, ਕੋਈ ਫਲੋਰ, ਕੋਈ ਨਾ ਕੁਛ ਕਿਸੇ ਕੋਈ ਦਫ਼ਤਰ ਹੁੰਦਾ। ਸ਼ੁਰੂ ਸ਼ੁਰੂ 'ਚ ਸਰ ਰਜਿੰਦਰ ਸਿੰਘ ਹੁੰਦੇ ਸੀਗੇ ADGP welfare, ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ। 21 ਮੈਂਬਰਾਂ ਦੀ ਇੱਕ ਕਮੇਟੀ ਇਕੱਠੀ ਕਰਕੇ, ਜਿਹਦੇ 'ਚ ਜ਼ਿਆਦਾਤਰ ਉਹਨਾਂ ਹੀ ਬੰਦਿਆਂ ਦੇ ਪਰਸਨਲ ਸਟਾਫ ਦੇ ਬੰਦੇ ਸੀ, ਇਹ ਰਜਿਸਟਰ ਕਰਵਾ ਲਈ ਗਈ। ਔਰ 20 ਲੱਖ ਰੁਪਈਆ ਸ਼ਹੀਦ ਅਜੀਤ ਸਿੰਘ, ਜਿਹੜੇ ਸਾਡੇ IG terrorism 'ਚ ਹੋਏ ਸੀ, ਉਹਨਾਂ ਦੇ ਨਾਂ 'ਤੇ ਇੱਕ ਵੈਲਫੇਅਰ ਫੰਡ ਚੱਲਦਾ ਸਾਡਾ, ਉਹਦੇ ਫੰਡ ਦੇ ਵਿੱਚੋਂ ਇਹ ਕਮੇਟੀ ਨੂੰ ਲੋਨ ਦੇ ਦਿੱਤਾ ਗਿਆ। ਚਲੋ ਖੈਰ, ਉਹ ਨਾ ਤੇ ਸਾਨੂੰ ਉਹਦਾ ਕੋਈ ਸਟੋਰ ਕਹਿੰਦੇ ਚਲਾਏ ਗਏ, ਸਾਨੂੰ ਅੱਜ ਤੱਕ ਉਹਦਾ ਕੋਈ ਨਵੀਂ ਕਮੇਟੀ ਨੂੰ ਕੋਈ ਚਾਰਜ 'ਚ ਉਹਦਾ ਕੋਈ ਕਾਗਜ਼ ਪੱਤਰ ਸਾਨੂੰ ਅਜੇ ਤੱਕ ਨਹੀਂ ਮਿਲਿਆ। ਉਹਦਾ ਕੀ ਹੋਇਆ, ਕੀ ਸਟੋਰ ਚੱਲੇ, ਘਾਟਾ ਪਿਆ, ਵਾਧਾ ਪਿਆ, ਪਰ ਇੰਨਾ ਜ਼ਰੂਰ ਹੋਇਆ ਕਿ ਸੁਸਾਇਟੀ ਜਿਹੜੀ ਸੀ ਉਹ 20 ਲੱਖ ਰੁਪਏ ਦੀ ਕਰਜ਼ਾਈ ਹੋ ਗਈ। ਇੱਕ ਨਵੀਂ ਹਾਊਸਿੰਗ ਸਕੀਮ ਲੈ ਕੇ ਸੁਸਾਇਟੀ ਨੇ ਕੰਮ ਸ਼ੁਰੂ ਕੀਤਾ। ਕੰਮ ਸ਼ੁਰੂ ਇਹ ਕੀਤਾ, ਇੱਕ ਐਡਹੌਕ ਕਮੇਟੀ ਬਣਾ ਦਿੱਤੀ ਗਈ। ਉਹਦੇ ਵਿੱਚ ਉਹ ਮੈਂਬਰ ਜਿਹੜੇ ਕਿ ਉਸ ਵਕਤ ਸੁਸਾਇਟੀ ਦੇ ਮੈਂਬਰ ਵੀ ਨਹੀਂ ਸੀ, ਉਹਨਾਂ ਨੂੰ ਉਹ ਕਮੇਟੀ ਦੇ ਬਣਾਤਾ ਕਨਵੀਨਰ, ਔਰ ਉਹਨਾਂ ਨੂੰ ਹੀ ਇੱਕ ਕਹਿ ਕੇ ਹਫਤੇ 'ਚ ਇੱਕ ਰਿਪੋਰਟ ਲਈ ਗਈ, ਜਿਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਵੀ ਤੋਗਾ ਪਿੰਡ ਦੇ ਵਿੱਚ ਜ਼ਮੀਨ ਹੈ 60 ਕਿੱਲੇ, ਉਹ ਵੇਖੀ ਹੈ ਕਮੇਟੀ ਨੇ, ਆਪਣੀ ਉਹ ਕਾਰਵਾਈ ਪਾ ਕੇ ਇਹ ਲਿਖ ਦਿੱਤਾ ਜੀ ਉਹ ਜ਼ਮੀਨ ਠੀਕ ਹੈ।
MOU sign ਹੁੰਦਾ 15/7/10 ਨੂੰ। ਜਿਹੜਾ MOU sign ਹੁੰਦਾ, ਉਹਦੇ ਵਿੱਚ ਜਿਹੜਾ ਬਿਲਡਰ ਸਿਲੈਕਟ ਕੀਤਾ ਗਿਆ, ਉਹਦੀ ਨਾ ਤੇ ਕੋਈ ਫਾਈਨਾਂਸ਼ੀਅਲ ਬੈਕਗਰਾਉਂਡ ਵੇਖੀ ਗਈ, ਨਾ ਉਹਦਾ ਪਿਛਲਾ ਬਿਲਡਰ ਹੋਣ ਦਾ ਕੋਈ ਰਿਕਾਰਡ ਦੇਖਿਆ ਗਿਆ, ਨਾ ਉਹਦੀ ਜ਼ਮੀਨ ਦੀ ਮਾਲਕੀ ਦੇਖੀ ਗਈ, ਨਾ ਉਹਦੇ 'ਚ ਕੋਈ ਕਿਸੇ ਨੂੰ ਟੈਂਡਰ ਜਾਂ ਕੋਟੇਸ਼ਨ ਜਾਂ ਕਿਸੇ ਨੂੰ ਕੋਈ ਐਡਵਰਟਾਈਜ਼ਮੈਂਟ ਦਿੱਤੀ। ਉਹ ਚੁੱਪ ਕਰਕੇ ਉਹਦਾ ਸਿਲੈਕਸ਼ਨ ਹੋ ਗਈ। ਸਿਲੈਕਸ਼ਨ ਹੋਈ ਬੜੇ ਉਹਦੇ ਵਿੱਚ MOU 'ਚ ਕੀ ਰੱਖਿਆ ਗਿਆ ਵੀ ਅਸੀਂ ਬਿਲਡਰ ਨੂੰ 60 ਕਿੱਲੇ ਜ਼ਮੀਨ ਖਰੀਦਣ ਵਾਸਤੇ 73,000 ਲੱਖ 73 ਕਰੋੜ 16 ਲੱਖ ਰੁਪਈਆ ਪੇ ਕਰਾਂਗੇ। 60 ਕਿੱਲਿਆਂ ਦੇ ਵਿੱਚ ਉਹ ਕਰੇਗਾ, ਡਿਵੈਲਪ ਕਰੇਗਾ ਪ੍ਰੋਜੈਕਟ, ਔਰ ਸਾਨੂੰ 1,18,000 ਸਕੁਏਅਰ ਯਾਰਡ ਰੈਜ਼ੀਡੈਂਸ਼ੀਅਲ ਏਰੀਆ committee ਨੂੰ ਗਮਾਡਾ ਦੀ ਨਾਰਮ ਦੇ ਹਿਸਾਬ ਨਾਲ ਦੇਗਾ ਪਲਾਟਾਂ ਦੇ ਰੂਪ 'ਚ। ਖੈਰ, ਪਹਿਲੇ ਸਟੈਪ 'ਚ ਇਹ ਹੋਇਆ, 73 16 ਦੀ ਥਾਂ ਤੇ 76 ਕਰੋੜ ਰੁਪਏ ਦੀ ਉਹਨੂੰ ਪੇਮੈਂਟ ਕਰ ਦਿੱਤੀ ਗਈ। ਮੁਲਾਜ਼ਮਾਂ ਕੋਲੋਂ 6200 ਰੁਪਈਆ ਸਕੁਏਅਰ ਯਾਰਡ ਦੇ ਹਿਸਾਬ ਨਾਲ ਪੈਸੇ ਲੈ ਗਏ, ਲਮਸਮ ਸਾਰੀ ਰਕਮ ਲਈ ਗਈ। ਉਹਦੇ ਵਿੱਚ ਜਿਹੜੇ ਮੁਲਾਜ਼ਮ ਨਹੀਂ ਸੀ ਵਿਚਾਰੇ ਕਰ ਸਕਦੇ, ਉਹਨਾਂ ਨੂੰ ਸੁਸਾਇਟੀ ਨੇ ਆਪਣੀ ਗਰੰਟੀ ਦੇ ਕੇ ਲੋਨ ਲੈਤਾ ਤਾਂ ਕਿ ਬਿਲਡਰ ਨੂੰ ਪੈਸੇ ਫਟਾਫਟ ਚਲੇ ਜਾਣ। ਟੋਟਲ ਪੈਸੇ ਹਰ ਬੰਦੇ ਦੇ 6200 ਦੇ ਹਿਸਾਬ ਨਾਲ ਬਿਲਡਰ ਨੂੰ ਪੇ ਕਰ ਦਿੱਤੇ ਗਏ। ਬਿਲਡਰ ਨੇ 60 ਕਿੱਲੇ ਜ਼ਮੀਨ ਖਰੀਦਣੀ ਸੀ, ਉਹ ਖਰੀਦੀ। ਉਸ ਜ਼ਮੀਨ ਦਾ ਵਿਦਇਨ 3-4 ਮੰਥਸ 34.5 ਕਿੱਲੇ ਜ਼ਮੀਨ ਬਿਲਡਰ ਦੇ ਨਾਂ ਟ੍ਰਾਂਸਫਰ ਕਰ ਦਿੱਤੀ ਗਈ ਇਲੀਗਲੀ ਤੌਰ ਤੇ। ਉਹਦੇ ਚ 209 ਕਨਾਲ ਦੀ ਇੱਕ ਰਜਿਸਟਰੀ ਆ, ਮੈਂ ਤੁਹਾਨੂੰ ਵਿਖਾ ਵੀ ਸਕਦਾ, ਜਿਹਦੇ ਤੇ ਉਹਦੀ ਹੋਣੀ ਸੀ, ਉਹਦੀ ਲਈ ਆ ਆਫਿਸ ਕਾਪੀ ਟੈਸਟ ਲਈ ਆ। ਉਹਦੇ ਵਿੱਚ ਰਜਿਸਟਰਾਰ ਦੇ ਤਹਿਸੀਲਦਾਰ ਦੇ ਦਸਤਖਤ ਹੀ ਨਹੀਂ ਹੈ। ਉਹਦਾ ਫਿਰ ਵੀ ਵੇਖੋ ਇੰਤਕਾਲ ਹੋ ਗਿਆ 26 ਕਿੱਲੇ ਜ਼ਮੀਨ ਦਾ। ਪਾਵਰਾਂ ਦੋ ਬੰਦਿਆਂ ਨੂੰ ਟ੍ਰਾਂਸਫਰ ਕਰਨ ਦੀਆਂ ਤੇ ਇੱਕ ਬੰਦਾ ਹੀ ਛੇ ਰਜਿਸਟਰੀਆਂ ਕਰਾ ਕੇ, ਜਿਹੜਾ ਕਿ ਮਾਨਯੋਗ ADG ਸਾਹਿਬ ਦਾ ਪੀਏ ਸੀ ਗੁਰਿੰਦਰਪਾਲ ਸਿੰਘ, ਜੀਪੀ ਕਹਿੰਦੇ ਉਹਨੂੰ, ਉਹ ਸਾਰੀਆਂ ਰਜਿਸਟਰੀਆਂ ਕਰਾ ਦਿੰਦਾ 21 ਤੱਕ।
ਆ ਰਜਿਸਟਰੀ ਹੈ।
ਹਾਂਜੀ, ਇੱਕ ਚਲੋ ਬਾਅਦ ਚ ਵੇਖ ਲਾਂਗੇ। ਉਹ ਰਜਿਸਟਰੀਆਂ ਕਰਾ ਦਿੰਦਾ। ਉਸ ਤੋਂ ਬਾਅਦ ਕੀ ਹੁੰਦਾ? MOU ਦੇ ਮੁਤਾਬਕ ਇਹਨਾਂ ਨੇ 6200 ਰੁਪਈਆ ਸਾਡੇ ਕੋਲ ਲੈਣਾ ਸੀ ਪਰ ਸਕੁਅਰ ਯਾਰਡ, ਪੂਰੇ ਪੈਸੇ ਲੈ ਲਏ। ਡਿਵੈਲਪ ਜਿਹੜਾ ਡਿਵੈਲਪਰ ਨੇ ਕਰਨਾ, ਕਮਰਸ਼ੀਅਲ ਉਹਨੇ ਰੱਖਣਾ। ਕਮਰਸ਼ੀਅਲ ਜਦੋਂ ਵਿਕੇ, ਉਦੋਂ 1400 ਰੁਪਈਆ ਪਰ ਸਕੁਅਰ ਯਾਰਡ ਹਰ ਮੈਂਬਰ ਨੂੰ ਵਾਪਸ ਕਰਨਾ ਸੀ।
ਉਹ 1400 ਵਾਪਸ ਨਹੀਂ ਕੀਤਾ, ਉਲਟਾ 1600 ਰੁਪਈਆ ਰੇਟ ਹੋਰ ਵਧਾਤਾ ਔਰ ਮੈਂਬਰਾਂ ਕੋਲ 1600 ਦੇ ਹਿਸਾਬ ਨਾਲ ਕਰੀਬ 17-18 ਕਰੋੜ ਰੁਪਈਆ ਹੋਰ ਇਕੱਠਾ ਕਰ ਲਿਆ। ਇਹ ਵਾਧਾ ਵਾਧਾ 111 ਕਰੋੜ ਰੁਪਈਆ ਹੋ ਗਿਆ। ਜਦੋਂ ਉਹਦੇ ਵਿੱਚ ਇਹਨੂੰ ਜਸਟੀਫਾਈ ਕਰਨ ਲਈ, ਹੇਠਾਂ ਉੱਤੇ ਕਰਨ ਲਈ ਕੀ ਕੀਤਾ ਗਿਆ? ਇੱਕ ਟਰਾਈ ਪਾਰਟੀ MOU ਕਰ ਲਿਆ ਗਿਆ, ਇੱਕ ਸਾਂਝਾ ਵਿਹਾਰ ਵਿੱਚ ਵਾੜ ਲਿਆ ਗਿਆ, ਇੱਕ ਸਾਡੀ ਆਲਾ ਜਮਾ ਲਿਆ, 37 ਕਿੱਲੇ ਜ਼ਮੀਨ ਸਾਡੀ, 22 ਕਿੱਲੇ ਜ਼ਮੀਨ ਸਾਂਝਾ ਵਿਹਾਰ ਦੀ। ਇੰਟਰਸਟਿੰਗ ਗੱਲ ਜਿਹੜੀ ਦੱਸਣ ਲੱਗਾ, 2.7 ਕਨਾਲਾਂ ਜ਼ਮੀਨ ਬਿਲਡਰ ਦੀ, ਬਿਨਾਂ ਕਿਸੇ ਗਰੰਟੀ ਲੈ, ਬਿਨਾਂ ਕਿਸੇ ਗੱਲ, ਗੈਰ ਕਾਨੂੰਨੀ ਢੰਗ ਨਾਲ ਇਹ ਰਜਿਸਟਰੀਆਂ ਬਿਲਡਰ ਦੇ ਨਾਮ ਟ੍ਰਾਂਸਫਰ ਕਰ ਦਿੱਤੀਆਂ ਗਈਆਂ, ਜਿਹਦਾ ਕਿ ਅੱਜ ਤੱਕ ਸਾਡਾ 2000 ਮਤਲਬ 22 ਤੱਕ ਸਾਡੇ ਕਿਸੇ ਮੈਂਬਰ ਨੂੰ ਭਿਣਕ ਤੱਕ ਨਹੀਂ ਪੈਣ ਦਿੱਤੀ ਵੀ ਜਿਹੜੀ ਉਹ ਜ਼ਮੀਨ ਆ ਉਹ ਅਸੀਂ ਟ੍ਰਾਂਸਫਰ ਕਰਤੀ ਹੈ। ਫਿਰ 18 'ਚ ਜਾ ਕੇ 40 ਕਨਾਲ ਇੱਕ ਮਰਲਾ ਜ਼ਮੀਨ ਫਿਰ ਕਰ ਦਿੱਤੀ, 8 ਕਿੱਲੇ ਇੱਕ ਕਨਾਲ ਜ਼ਮੀਨ ਫਿਰ ਦੁਬਾਰਾ ਕਰ ਦਿੰਦੇ ਆ, ਉਹੀ ਜੀਪੀ ਸਿੰਘ ਕਰਦਾ। ਉਸ ਵਕਤ ਜੀਪੀ ਸਿੰਘ ਜਿਹੜਾ ਹੈ, ਇਹ ਕਮੇਟੀ ਮੈਂਬਰ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ, ਜਿਹੜਾ ਬੰਦਾ ਰਜਿਸਟਰੀ ਕਰਾ ਰਿਹਾ ਉਹਦਾ ਆਪਣਾ ਪਲਾਟ ਨਹੀਂ, ਉਹਨੇ ਪਲਾਟ ਵਾਸਤੇ ਪੈਸੇ ਹੀ ਨਹੀਂ ਜਮ੍ਹਾਂ ਕਰਾਏ। ਉਹੀ ਬੰਦਾ ਜਾ ਕੇ 40 ਕਨਾਲ ਇੱਕ ਮਰਲਾ ਜ਼ਮੀਨ ਕਰਾ ਦਿੰਦਾ। ਕਮੇਟੀ ਦੀ ਦੁਬਾਰਾ ਇਲੈਕਸ਼ਨ ਹੁੰਦੀ ਹੈ 15 ਚ, ਦੁਬਾਰਾ ਇਲੈਕਸ਼ਨ ਹੋ ਕੇ ਤੇ ਉਹਦੇ ਵਿੱਚ ਸਾਡੇ ਮਾਨਯੋਗ ਜਗਦੀਸ਼ ਮਿੱਤਲ ਜੀ ਪ੍ਰਧਾਨ ਰਹਿੰਦੇ ਨੇ, ਆਪਣੇ ਆਈਜੀ ਸ਼ਿਵੇ ਕੁਮਾਰ ਵਰਮਾ ਜੀ ਜਨਰਲ ਸੈਕਟਰੀ ਬਣ ਜਾਂਦੇ ਨੇ। ਉਹਦੇ 'ਚ ਇਲੀਗੈਲਿਟੀ ਬਹੁਤ ਹੈ। ਕੋਈ ਕੋਆਪਰੇਟਿਵ ਐਕਟ, ਕੋਆਪਰੇਟਿਵ ਰੂਲ ਜਾਂ ਸੁਸਾਇਟੀ ਦਾ ਕੋਈ ਵੀ ਜਿਹੜਾ ਆਪਣਾ ਲਾਅ ਆ, ਉਹ ਉਹਦੇ ਮੁਤਾਬਕ ਕੰਮ ਨਹੀਂ ਕੀਤਾ ਗਿਆ ਸੁਸਾਇਟੀ ਵੱਲੋਂ। ਫਿਰ 21 ਆ ਜਾਂਦੀ ਹੈ। 20 ਦੇ ਵਿੱਚ ਸੁਸਾਇਟੀ ਜਿਹੜੀ ਆ ਉਹਦੇ 5 ਸਾਲ ਪੂਰੇ ਹੋ ਜਾਂਦੇ ਆ। ਅੱਗੇ ਸੁਸਾਇਟੀ ਦੀ ਇਲੈਕਸ਼ਨ ਨਹੀਂ ਹੁੰਦੀ। ਇਲੈਕਸ਼ਨ ਦੀ ਸੁਸਾਇਟੀ ਦੀ ਇਲੈਕਸ਼ਨ 20 'ਚ ਖਤਮ ਹੋ ਜਾਂਦੀ ਹੈ। 8 ਅਪ੍ਰੈਲ 20 'ਚ ਸੁਸਾਇਟੀ 5 ਸਾਲ ਪੂਰੇ ਹੋ ਗਏ ਤੇ ਸੁਸਾਇਟੀ ਫਿਰ ਵੀ ਕੰਮ ਕਰੀ ਜਾਂਦੀ ਹੈ, ਇਲੈਕਸ਼ਨ ਨਹੀਂ ਕਰਾਉਂਦੀ ਨਾ। ਬੇਸਿਕਲੀ ਕੋਆਪਰੇਟਿਵ ਲਾਅ ਇਹ ਕਹਿੰਦਾ ਵੀ ਜੇ ਉਹਦੀ ਪੂਰੀ ਹੋ ਗਈ ਤੇ ਕੋਆਪਰੇਟਿਵ ਲਾਅ ਡਿਪਾਰਟਮੈਂਟ ਨੇ ਐਡਮਿਨਿਸਟ੍ਰੇਟਰ ਲਾਉਣਾ ਸੀ ਜਾਂ ਇਲੈਕਸ਼ਨ ਕਰਾਉਣੀ ਸੀ, ਦੋਵਾਂ 'ਚੋਂ ਕੁਝ ਨਹੀਂ ਹੁੰਦਾ।
19 ਜਨਵਰੀ 21 ਚ ਆਣ ਕੇ 16.5 ਕਿੱਲੇ ਜ਼ਮੀਨ ਤਿੰਨ ਰਜਿਸਟਰੀਆਂ ਫਿਰ ਦੁਬਾਰਾ ਉਹਦੇ ਨਾਂ ਕਰ ਦਿੱਤੀਆਂ ਜਾਂਦੀਆਂ। ਕਾਰਨ ਇਹ ਕਿ ਉਸ ਤੱਕ ਵਕਤ ਜਿਹੜੇ ਸਾਡੇ ਮੈਂਬਰ ਸੀ, ਥੋੜ੍ਹੇ ਜਿਹੇ ਐਕਟਿਵ ਹੋ ਚੁੱਕੇ ਸੀ। ਉਹ ਬਿਲਕੁਲ ਹੀ ਸਰਾਸਰ ਇਲੀਗਲ ਢੰਗ ਨਾਲ ਹੋਈਆਂ। ਜਿਸ ਮਤੇ ਦਾ ਹਵਾਲਾ ਉਹ ਰਜਿਸਟਰੀਆਂ ਦੇ ਵਿੱਚ ਦਿੱਤਾ ਗਿਆ, ਮੈਂ ਤੁਹਾਨੂੰ ਡਾਕੂਮੈਂਟ ਦੇ ਸਕਦਾ, ਤੁਸੀਂ ਉਹ ਮਤਾ ਪੜ੍ਹ ਲਓ। ਉਸ ਮਤੇ ਦਾ ਉਸ ਰਜਿਸਟਰੀ ਕਰਾਉਣ ਦਾ ਕੋਈ ਇਲਾਕਾ ਦੇਖਾ ਹੀ ਨਹੀਂ ਹੈ। ਉਹ ਮਤਾ ਉਹਨਾਂ ਨੂੰ ਅਲਾਉ ਹੀ ਨਹੀਂ ਕਰਦਾ। ਉਹ ਉਸ ਮਤੇ ਦੇ ਮੁਤਾਬਕ ਜਾ ਕੇ ਰਜਿਸਟਰੀਆਂ ਕਰ ਲੈਂਦੀਆਂ ਔਰ ਸੁਸਾਇਟੀ ਦਾ ਪੈਨ ਕਾਰਡ ਯੂਜ਼ ਹੁੰਦਾ। ਸੁਸਾਇਟੀ ਨੂੰ ਇਨਕਮ ਟੈਕਸ ਕੋਲੋਂ 9 ਕਰੋੜ ਦੀ ਜਿਹੜੀ ਪ੍ਰਾਪਰਟੀ ਵਿਕੀ ਹੈ, ਉਹਦੇ ਇਨਕਮ ਟੈਕਸ ਦਾ ਨੋਟਿਸ ਆ ਜਾਂਦਾ। ਇਹ 111 ਕਰੋੜ ਰੁਪਈਆ ਪ੍ਰੋਜੈਕਟ 1 ਦੇ ਵਿੱਚ ਹੁਣ ਤੱਕ ਇਹ ਹੋ ਗਿਆ। 11 ਦੇ ਵਿੱਚ ਹੀ ਇਹਨਾਂ ਨੇ ਸੁਸਾਇਟੀ ਦੀ ਖਰੇ ਕੀ ਪਤਾ ਨਹੀਂ ਕੀ ਉਹਦੀ ਦੀ ਮਨਸਾ ਸੀ ਉਸ ਵਕਤ, ਇਹਨਾਂ ਨੇ ਪ੍ਰੋਜੈਕਟ 2 ਸ਼ੁਰੂ ਕਰ ਲਿਆ। ਪ੍ਰੋਜੈਕਟ 2 ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਮੈਂਬਰਸ਼ਿਪ ਵਧਣੀ ਸੀ। ਨਵੇਂ ਮੈਂਬਰਾਂ ਨੂੰ ਇਹਨਾਂ ਨੇ ਫਿਰ ਕਿਹਾ ਵੀ ਆਓ ਵੀ ਤੁਹਾਨੂੰ ਵੀ ਪਲਾਟ ਦਿੰਦੇ ਆ, ਕਿਉਂਕਿ ਸਾਲ ਵੀ 11 ਹੀ ਸੀ, ਹਾਲੀ ਇਹ ਪਤਾ ਨਹੀਂ ਲੱਗ ਚੁੱਕਿਆ ਵੀ ਫਰਾਡ ਹੋਣ ਰਿਹਾ। ਉਦੋਂ ਇਹਨਾਂ ਨੇ ਕਿਹਾ ਜੀ ਇਹ ਪਹਿਲੀ ਤੇ ਜ਼ਮੀਨ ਸੀ ਤੋਗਾ 'ਚ, ਜਿਹੜਾ ਪਹਿਲਾ ਪ੍ਰੋਜੈਕਟ ਹੈ। ਦੂਜਾ ਪ੍ਰੋਜੈਕਟ ਹੋਏਗਾ ਭਗਤੂਪੁਰਾ ਤੇ ਰਾਣੀ ਮਾਜਰਾ 'ਚ। ਰਾਣੀ ਮਾਜਰਾ ਦੇ ਵਿੱਚ 25 ਕਿੱਲੇ ਜ਼ਮੀਨ ਲਵਾਂਗੇ ਔਰ 25 ਕਿੱਲੇ ਜਿਹੜੀ ਜ਼ਮੀਨ ਲਵਾਂਗੇ, ਉਹ ਸੁਸਾਇਟੀ ਦੇ ਨਾਂ ਤੇ ਲਵਾਂਗੇ, ਔਰ ਜੇ ਪ੍ਰੋਜੈਕਟ ਉਹ ਸਿਰੇ ਨਹੀਂ ਚੜ੍ਹਦਾ ਤੇ ਉਹ ਜਿਹੜਾ ਆਪਣਾ 25 ਕਿੱਲੇ ਜ਼ਮੀਨ ਆ, ਉਹ ਸੁਸਾਇਟੀ ਦੇ ਹਵਾਲੇ ਹੋ ਜੂ। 35 ਕਰੋੜ ਰੁਪਈਆ ਇੱਕ ਐਮਓਯੂ ਕੀ ਜਿਹਦਾ ਅਸ਼ਟਾਮ ਪੇਪਰ ਕਿਸੇ ਥਰਡ ਪਾਰਟੀ ਦੇ ਨਾਂ ਖਰੀਦਿਆ। ਦੋ ਬੰਦੇ ਐਮਓਯੂ ਕਰਦੇ ਨੇ, ਜਗਜੀਤ ਸਿੰਘ ਮਾਝਾ ਔਰ ਜਗਦੀਸ਼ ਮਿੱਤਲ। ਕੋਈ ਉਹਦੇ ਚ ਵਿਟਨੈਸ ਨਹੀਂ, ਕਿਸੇ ਉਹ ਅਟੈਸਟ ਨਹੀਂ ਹੋਇਆ, ਅਸ਼ਟਾਮ ਕਿਸੇ ਤੀਜੀ ਪਾਰਟੀ ਨਾਲ, ਉਹਦੇ ਤੇ ਇਹ ਕਲਾਸ ਪਾ ਲੈਂਦੇ ਆ ਜਿਹੜੀਆਂ ਤੁਹਾਨੂੰ ਦੋ ਦੱਸੀਆਂ ਨੇ ਵੀ ਇਹ ਸੁਸਾਇਟੀ ਦੇ ਨਾਂ ਲੈਣੀ ਆ। 35 ਕਰੋੜ ਰੁਪਈਆ ਇਕੱਠਾ ਕਰਕੇ ਬਿਲਡਰ ਦੇ ਨਾਂ ਟਰਾਂਸਫਰ ਕਰ ਦਿੰਦੇ ਨੇ ਔਰ 1 ਇੰਚ ਜ਼ਮੀਨ ਜਿਹੜੀ ਆ ਉਹ ਸੁਸਾਇਟੀ ਦੇ ਨਾਂ ਖਰੀਦ ਨਹੀਂ ਹੁੰਦੀ। 25 ਕਿੱਲਿਆਂ ਦੀ ਥਾਂ ਤੇ 1 ਇੰਚ ਵੀ ਨਹੀਂ ਖਰੀਦ ਹੁੰਦੀ, ਨਾ ਭਗਤੂ ਮਾਜਰਾ 'ਚ, ਨਾ ਰਾਣੀ ਮਾਜਰਾ 'ਚ। ਉਹ 35 ਕਰੋੜ ਰੁਪਈਆ ਉਧਰ ਗਿਆ, ਪਤਾ ਲੱਗਾ ਵੀ ਉਹ ਤੇ ਬਿਲਡਰ ਨੇ ਆਪ ਹੀ ਆਪਣੇ ਨਾਂ ਤੇ ਜ਼ਮੀਨ ਜਮੂਨ ਕੋਈ ਲਈ। 14 ਚ ਉਹਨੇ ਉਹ ਪ੍ਰੋਜੈਕਟ ਸਬਮਿਟ ਕੀਤਾ, 17 ਚ ਉਹਨੇ ਆਪ ਲਿਖ ਕੇ, ਰਿਕੁਐਸਟ ਲਿਖ ਕੇ, ਉਹਦੀ ਮੈਂ ਕਾਪੀ ਤੁਹਾਨੂੰ ਦੇ ਦਿੰਦਾ, ਵਾਪਸ ਲੈ ਲਿਆ। 20 ਦੇ ਵਿੱਚ ਆਣ ਕੇ ਉਹਦੇ ਵੀ ਅਲਾਟਮੈਂਟ ਦੇਈ ਜਾਂਦਾ, ਕਿਉਂਕਿ ਮੈਂਬਰਾਂ ਨੂੰ ਪਤਾ ਨਹੀਂ ਸੀ।
ਖੈਰ, ਜਦੋਂ ਥੋੜ੍ਹੀ ਥੋੜ੍ਹੀ ਗੱਲ ਇਹ ਹਿੱਲੀ, 146 ਕਰੋੜ ਰੁਪਈਆ ਚਲਿਆ ਗਿਆ। ਜਿਹੜੇ ਬੰਦੇ ਨੇ 10 ਲੱਖ ਲੋਨ ਲਿਆ ਸੀ, ਉਹਦਾ 20 ਲੱਖ ਉਹਦੀਆਂ ਕਿਸ਼ਤਾਂ ਚਲੇ ਗਈਆਂ। ਉਹਦੇ ਹਿਸਾਬ ਨਾਲ ਇਹ ਸਾਡਾ ਕਰੀਬ 200-225 ਕਰੋੜ ਰੁਪਈਆ ਉੱਥੇ ਬਣ ਜਾਂਦਾ, ਜਿਹੜੀ ਵਿਆਜ ਵੀ ਦਿੱਤਾ, ਅੱਜ ਤੱਕ ਦੇਣ ਰਹੇ ਨੇ ਕਿਸ਼ਤਾਂ ਸਾਡੇ ਮੁਲਾਜ਼ਮ। ਉਹਦੇ ਵਾਸਤੇ ਅਸੀਂ ਨਵੀਂ ਕਮੇਟੀ, ਜਦੋਂ ਅਸੀਂ ਰੌਲਾ ਪਾਇਆ ਵੀ ਇਲੈਕਸ਼ਨ ਕਰਾਓ, ਮੈਂਬਰਾਂ 'ਚ ਬੜੀ ਅਨਰੈਸਟ ਆਈ। ਇਲੈਕਸ਼ਨ ਹੋਈ, ਬੜੀ ਫੇਅਰ ਇਲੈਕਸ਼ਨ ਹੋਈ। ਇਲੈਕਸ਼ਨ ਦੇ ਵਿੱਚ ਇਹ ਨਵੀਂ ਕਮੇਟੀ ਬਣ ਗਈ। ਸਤੰਬਰ 22 ਦੇ ਵਿੱਚ ਸਾਨੂੰ ਰਿਕਾਰਡ ਮਿਲਿਆ। ਜਦੋਂ ਰਿਕਾਰਡ ਮਿਲਿਆ, ਵੇਖਿਆ, ਉਦੋਂ ਆ ਸਾਰੀਆਂ ਗੱਲਾਂ ਨੰਗੀਆਂ ਹੋਈਆਂ। ਜਦੋਂ ਇਹ ਗੱਲਾਂ ਨੰਗੀਆਂ ਹੋਈਆਂ, ਦੋ ਕਮੇਟੀਆਂ ਸਾਡੇ ਨਾਲ ਉਹਨੇ ਕੀਤੀਆਂ। ਉਹਨੇ ਕਿਹਾ ਜੀ ਹੁਣ ਕਮਜ਼ੋਰੀਆਂ ਤੇ ਸਾਰੀਆਂ ਹੀ ਨੰਗੀਆਂ ਹੋ ਗਈਆਂ। ਦੋ ਕਮੇਟੀਆਂ, ਸਾਡੇ ਕੋਲ ਬਿਲਡਰ ਆਇਆ, ਪਰ ਪੁਰਾਣੀ ਕਮੇਟੀ ਤੇ ਬਿਲਡਰ ਆਪਸ 'ਚ ਪਤਾ ਨਹੀਂ ਉਹਨਾਂ ਦਾ ਕੀ ਮੇਲ ਜੋਲ ਸੀ। ਉਸ ਤੋਂ ਬਾਅਦ ਉਹਨੇ ਕਿਹਾ ਜੀ ਮੈਂ ਕਮੇਟੀ ਨੂੰ ਕਮੇਟੀ ਨਹੀਂ ਮੰਨਦਾ। ਉਲਟਾ ਕਮੇਟੀ ਦੇ ਖਿਲਾਫ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅਸੀਂ ਇਹ ਕਹਿੰਦੇ ਸੀ ਕਿ ਜੇ ਤੇਰਾ ਪ੍ਰੋਜੈਕਟ ਪਾਸ ਹੋਇਆ, ਤੂੰ ਉਹਦੇ ਵਾਸਤੇ ਸਾਨੂੰ ਵਿਖਾ ਤੇਰੀ ਕੋਲ ਕਿਹੜੀ ਕਿਹੜੀ ਮਨਜ਼ੂਰੀ ਆ। ਨਾ ਐਨਵਾਇਰਮੈਂਟ ਦੀ, ਨਾ ਪੋਲਿਊਸ਼ਨ ਦੀ ਕੋਈ ਮਨਜ਼ੂਰੀ ਨਹੀਂ। ਇਹ ਸਾਡੇ ਇੱਥੇ ਹੈਗੇ ਨੇ ਸਰ ਰਜਿੰਦਰ ਸਿੰਘ, ਐਸਸੀ ਰਿਟਾਇਰ ਹੋਏ ਨੇ, ਉਹ ਟੈਕਨੀਕਲੀ ਸਾਡੇ ਐਡਵਾਈਜ਼ਰ ਆ। ਉਹ ਸਾਰਾ ਉਹਨਾਂ ਨੇ ਸਾਰਾ ਪੱਖ ਦੇਖਿਆ ਤੇ ਇਹ ਜਿਹੜੀਆਂ ਮਨਜ਼ੂਰੀ ਕੋਈ ਨਹੀਂ ਹੈ। ਜਿੰਨਾ ਚਿਰ ਇਨਵਾਇਰਮੈਂਟ ਦੀ ਮਨਜ਼ੂਰੀ ਨਹੀਂ ਹੋ ਜਾਂਦੀ, ਉਹਨੇ 'ਚ ਕਹਿੰਦੇ ਵੀ ਉਹ ਬੰਦਾ ਇੱਕ ਇੱਟ ਵੀ ਨਹੀਂ ਲਾ ਸਕਦਾ। ਉਹਦੇ 'ਚ ਕਹਿੰਦੇ ਉਹ ਕੰਪਾਊਂਡੇਬਲ ਵੀ ਨਹੀਂ ਆ ਵੀ ਜੁਰਮਾਨਾ ਹੋ ਕੇ ਫਿਰ ਵੀ ਜੇ ਬੰਦੇ ਨੇ ਕੋਈ ਕੰਮ ਸ਼ੁਰੂ ਕਰ ਲਿਆ। ਰੌਲਾ ਪੈਣ ਤੇ 2022 ਦੇ ਵਿੱਚ ਜਦੋਂ ਇਹ ਪਿਆ, ਇਹਦੀ ਐਕਸਟੈਂਸ਼ਨ ਹੋਣੀ ਸੀ ਦਸੰਬਰ 31 ਤੋਂ ਤੱਕ, ਇਹਦੀ 22 ਤੱਕ ਸੀਗੀ। ਉਸ ਐਕਸਟੈਂਸ਼ਨ ਦੇ ਵਿੱਚ ਨਵੀਂ ਕਮੇਟੀ ਨੇ ਰੌਲਾ ਪਾਇਆ ਵੀ ਸਾਡੀ ਉੱਥੇ ਡਿਵੈਲਪਮੈਂਟ ਹੀ ਕੋਈ ਨਹੀਂ। ਪੁੱਡਾ ਦੀ ਇੱਕ ਰਿਪੋਰਟ ਹੈ 23 ਦੀ, ਉਹਦੀ ਵੀ ਚਿੱਠੀ ਮੈਂ ਤੁਹਾਨੂੰ ਵਿਖਾ ਸਕਦਾ। ਉਹਨਾਂ ਨੇ ਕਿਹਾ ਜੀ ਇਹਨੇ 13 ਸਾਲਾਂ ਦੇ ਵਿੱਚ 11% ਉਹਦੀ ਡਿਵੈਲਪਮੈਂਟ ਹੈ 13 ਸਾਲਾਂ 'ਚ। ਉੱਥੇ ਰੌਲਾ ਪਿਆ, ਇਹ ਪਤਾ ਨਹੀਂ ਫਿਰ ਕਿਸ ਤਰੀਕੇ ਨਾਲ ਉਹ ਐਕਸਟੈਂਸ਼ਨ ਹੋਈ। ਐਕਸਟੈਂਸ਼ਨ 31 ਦਸੰਬਰ 23 ਤੱਕ ਹੈ, ਕੱਲ੍ਹ ਪਰਸੋਂ ਤੱਕ। ਉਹਦੇ ਵਿੱਚ 21 ਕੰਡੀਸ਼ਨ ਲਾਈਆਂ ਉਹਨਾਂ ਨੇ। ਜਿਹੜੀ ਐਕਸਟੈਂਸ਼ਨ ਦਿੱਤੀ, ਉਹਦੇ 'ਚ 21 ਕੰਡੀਸ਼ਨ ਲੱਗੀਆਂ। ਉਹ ਸਾਨੂੰ ਨਹੀਂ ਲੱਗਦਾ ਵੀ ਕੋਈ ਕੰਡੀਸ਼ਨ ਉਹ ਪੂਰੀ ਹੋਈ ਹਾਲੀ ਤੱਕ ਕਿਤੇ ਨਹੀਂ ਹੋਈ। ਫਿਰ ਅਸੀਂ ਜਿਹੜਾ ਇਹਦੇ ਵਿੱਚ ਕ੍ਰਿਮੀਨਲ ਐਕਟ ਹੋਇਆ ਸੀ, ਜਿਸ ਤਰ੍ਹਾਂ ਕਿ 34 ਕਿੱਲੇ ਜ਼ਮੀਨ ਸਾਡੀ ਇਲੀਗਲੀ ਗਈ, 21 ਕਿੱਲੇ ਇੱਕ ਗਈ, 5 ਕਿੱਲੇ ਇੱਕ ਗਈ। ਜਿਹੜਾ 35 ਕਰੋੜ ਵਾਲਾ ਸੀ, ਉਹਦੀ ਅਸੀਂ ਡਿਊਟੀ 'ਚ ਕੇਸ ਰਜਿਸਟਰ ਕਰਨ ਵਾਸਤੇ ਸੁਸਾਇਟੀ ਨੇ, ਮੌਜੂਦਾ ਸੁਸਾਇਟੀ ਨੇ ਕੇਸ ਰਜਿਸਟਰ ਕਰਾਉਣ ਲਈ ਅੱਜ ਤੋਂ 6 ਮਹੀਨੇ ਪਹਿਲਾਂ ਯੂਟੀ ਨੂੰ ਦਰਖਾਸਤ ਦਿੱਤੀ ਵੀ ਇਹ ਤੇ ਜੂਰਿਸਡਿਕਸ਼ਨ ਤੁਹਾਡੀ ਬਣਦੀ ਹੈ, ਅਕਾਊਂਟ ਇੱਥੇ, ਦੇਣ ਵਾਲਿਆਂ ਦਾ ਇੱਥੇ, ਲੈਣ ਵਾਲਿਆਂ ਦਾ ਇੱਥੇ, ਟਰਾਂਸਫਰ ਪੈਸੇ ਇੱਥੋਂ ਹੋਏ, ਜਿੱਥੇ ਅਕਾਊਂਟ 'ਚ ਟਰਾਂਸਫਰ ਹੋਏ ਉਹਦੇ 'ਚ ਹੋਏ, ਸੁਸਾਇਟੀ ਦਾ ਦਫ਼ਤਰ ਇੱਥੇ। ਇਹ ਵਿਜ਼ੀਬਲ ਫਰਾਡ ਹੈ, ਕਿਉਂਕਿ ਜ਼ਮੀਨ ਲਈ ਕੋਈ ਨਹੀਂ, 35 ਕਰੋੜ ਰੁਪਈਆ ਪਤਾ ਨਹੀਂ ਕਿੱਧਰ ਗਿਆ, ਉਹ ਹਾਲੀ ਪੈਂਡਿੰਗ ਹੈ। ਤਿੰਨ ਕ੍ਰਿਮੀਨਲ ਕੇਸ ਰਜਿਸਟਰ ਕਰਨ ਵਾਸਤੇ ਅਸੀਂ ਦਿੱਤੀਆਂ ਦਰਖਾਸਤਾਂ, ਜਿਹਦੇ ਵਿੱਚ SHO, SSP, ਮਾਨਯੋਗ CM ਸਾਹਿਬ ਨੂੰ ਵੀ ਅਸੀਂ ਉਹ ਦਰਖਾਸਤਾਂ ਭੇਜੀਆਂ, ਉਹ ਵੀ ਹਾਲੀ ਪੈਂਡਿੰਗ ਆ ਰਹੀਆਂ ਨੇ। ਪਤਾ ਲੱਗਾ ਸੀ ਪਿੱਛੇ ਵੀ ਕੋਈ ਆਈਜੀ ਲੈਵਲ ਦੇ ਅਫਸਰ ਜਿਹੜੇ ਆ, ਉਹਨਾਂ ਨੂੰ ਸਾਰੀਆਂ ਇਕੱਠੀਆਂ ਕਰਕੇ ਉਹਨਾਂ ਦੀ ਕੁਛ ਕਰ ਰਿਹਾ, ਪਰ ਹੋਇਆ ਕੁਛ ਨਹੀਂ ਹੁਣ ਤੱਕ। ਇਹ ਸਾਰੀ ਗੱਲ ਨੂੰ ਵੇਖ ਕੇ ਜਦੋਂ ਇਹ ਵੇਖਿਆ ਗਿਆ ਵੀ ਇਹ ਤੇ ਹੁਣ ਸੁਸਾਇਟੀ ਜਿਹੜੀ ਆ, ਇਹਦੇ 'ਚ ਅਸੀਂ ਫਸਦੇ ਹਾਂ, ਉਹਨੇ ਪਤਾ ਨਹੀਂ ਕਿੱਧਰੋਂ ਗਾਂਢਾ ਸੰਡਾ ਕੀਤਾ, ਇੱਕ ਸੁਸਾਇਟੀ ਦੇ ਖਿਲਾਫ ਝੂਠੀ ਦਰਖਾਸਤ ਲੈ ਕੇ ਉਹਨਾਂ ਬੰਦਿਆਂ ਕੋਲ ਜਿਨ੍ਹਾਂ ਦੇ ਖਿਲਾਫ ਦਰਖਾਸਤਾਂ ਨੇ, ਕ੍ਰਿਮੀਨਲ ਕੰਪਲੇਂਟਸ ਪੈਂਡਿੰਗ ਨੇ ਇਨਵੈਸਟੀਗੇਸ਼ਨ ਲਈ, ਇਨਕੁਆਇਰੀ ਲਈ, ਉਹਨਾਂ ਬੰਦਿਆਂ ਦੇ ਦਰਖਾਸਤ ਕਰਾ ਕੇ, ਕੁਝ ਹੋਰ ਬੰਦਿਆਂ ਦੇ ਮੈਂਬਰਾਂ ਦੇ ਕਰਾ ਕੇ ਤੇ 10-15 ਬੰਦਿਆਂ ਦੀ ਦੇ ਦਸਤਖਤ ਕਰਾ ਕੇ ਤੇ AR Mohali ਕੋਲੋਂ ਇਲੀਗਲ ਤੌਰ ਤੇ ਸਾਡੀ ਸੁਸਾਇਟੀ ਜਿਹੜੀ ਆ ਉਹ ਸਸਪੈਂਡ ਕਰਾਤੀ। ਸੁਸਾਇਟੀ ਦੀ ਕਮੇਟੀ, ਮੈਨੇਜਿੰਗ ਕਮੇਟੀ ਸਸਪੈਂਡ ਕਰਾਤੀ। ਚਲੋ ਅਸੀਂ ਹਾਈ ਕੋਰਟ ਗਏ, ਉਹਦਾ ਹੁਣ ਪਿਛਲੀ 30 ਤਰੀਕ ਨੂੰ ਸਟੇ ਹੋ ਗਿਆ, ਸਾਡੀ ਕਮੇਟੀ ਬਹਾਲ ਹੋ ਗਈ। ਜਿਹੜਾ ਉਹ ਉਹਨਾਂ ਨੇ ਆਰਡਰ ਕੀਤਾ ਸੀ, ਉਹਨਾਂ ਨੇ ਕਿਹਾ ਵੀ ਇੰਪਲੀਮੈਂਟ ਨਹੀਂ ਹੋਊਗਾ। ਨੈਕਸਟ ਇਹ ਚੱਲਦਾ ਹੈ। ਜਦੋਂ ਉਹ ਕਿਤੇ ਅਪਰੂਵਲ ਦੀ ਗੱਲ ਕਰੀਦੀ ਆ, ਸਾਨੂੰ ਕੋਈ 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 ਵਿਖਾਇਆ ਨਹੀਂ ਜਾਂਦਾ। ਜਦੋਂ ਕਿਤੇ ਜ਼ਮੀਨ ਦੀ ਗੱਲ ਕਰੀ ਜਾਂਦੀ ਹੈ ਵੀ ਪੂਰੀ ਹੋਈ ਕਿ ਨਹੀਂ ਹੋਈ, ਪ੍ਰੋਜੈਕਟ ਹੋਇਆ ਕਿ ਨਹੀਂ ਹੋਇਆ, ਪਹਿਲਾਂ ਕਹਿੰਦੇ ਜੀ ਪ੍ਰੋਜੈਕਟ 107 ਕਿੱਲੇ ਦਾ, ਫਿਰ ਕਹਿੰਦੇ 155 ਕਿੱਲੇ ਦਾ, ਹੁਣ ਕਹਿੰਦੇ ਜੀ 179 ਕਿੱਲੇ ਦਾ। ਪਰ ਹੈ ਜਾ ਕੇ ਮੈਂ ਤੁਹਾਨੂੰ ਕਹੂੰਗਾ, ਰਿਕੁਐਸਟ ਕਰੂੰਗਾ, ਕਿਸੇ ਦਿਨ ਉਧਰ ਜਾ ਕੇ ਚੱਕਰ ਮਾਰ ਲਿਓ ਵੀ ਉੱਥੇ ਹੈ ਕੀ, ਸਿਵਾਏ ਉਹਦੇ ਦਫ਼ਤਰ ਤੋਂ ਹੋਰ ਕੁਛ ਵੀ ਨਹੀਂ ਹੈ ਜੀ।
ਝੰਡਿਆਂ ਨੂੰ।
ਤੇ ਉਹ ਸਾਰੇ ਹੀ ਬੰਦੇ ਉੱਥੇ ਜਾ ਕੇ ਆਪਣਾ ਵੇਖ ਕੇ ਆਉਂਦੇ ਆ।